ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਇਹ ਵੀਡੀਓ ਬਣਾਈ ਹੋਈ ਹੈ ਜੀ ਡਾਕਟਰ ਸਾਹਿਬ ਨੇ ਆਪਣੇ ਕੋਰੀਡੋਰ ਕਰਤਾਰਪੁਰ ਸਾਹਿਬ ਵਾਲੀ, ਤੇ ਕਿਉਂਕਿ ਡਾਕਟਰ ਸਾਹਿਬ ਗਏ ਨਹੀਂ ਸੀ ਨਾ ਹੈਗੇ ਅੱਗੇ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਦੇਖਣ, ਤੇ ਉਹਨਾਂ ਨੇ ਪਿੱਛੋਂ ਫਿਰ ਬਹੁਤ ਹੀ ਵਧੀਆ ਜਾਣਕਾਰੀ ਇਕੱਠੀ ਕੀਤੀ ਹੈਗੀ ਹੈ ਕੋਰੀਡੋਰ ਬਾਰੇ ਆਪਣੇ। ਤੇ ਤੁਸੀਂ ਆਹ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਤੁਹਾਨੂੰ ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਮਿਲੂਗੀ ਵੀਡੀਓ ਦੇ ਵਿੱਚ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ।
ਲਓ ਜੀ, ਅਸੀਂ ਪਹੁੰਚ ਗਏ ਜੀ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ਡੇਰਾ ਬਾਬਾ ਨਾਨਕ। ਅੱਜ ਤੁਹਾਨੂੰ ਦੱਸਦੇ ਹਾਂ ਇੱਥੇ ਕੀ ਪ੍ਰੋਸੀਜਰ ਕਿਸ ਤਰ੍ਹਾਂ ਚੱਲਦਾ। 15 ਦਿਨ ਪਹਿਲਾਂ ਅਪਲਾਈ ਕਰਕੇ ਤੇ ਪਰਮਿਸ਼ਨ ਲਈ ਜਾਂਦੀ ਹੈ। ਪਰਮਿਸ਼ਨ ਲੈਣ ਉਪਰੰਤ ਇੱਥੇ ਕੋਰੀਡੋਰ ਪਹੁੰਚਿਆ ਜਾਂਦਾ। ਚੈਕਿੰਗ ਤੋਂ ਸਾਰੀ ਤੋਂ ਬਾਅਦ ਉਹ ਨੰਬਰ 1 ਤੇ 2 ਆ, ਇੱਥੋਂ ਐਂਟਰੀ ਹੈ ਪਹਿਲੀ। ਤੇ ਐਂਟਰੀ ਹੈਗੀ ਹੈ ਪਹਿਲੀ ਤੇ 1 ਤੇ 2 ਤੇ D ਹੈ ਜਿਹੜਾ, ਇੱਥੋਂ ਪਹਿਲੀ ਐਂਟਰੀ ਹੈ। ਇਹਦੇ ਇੱਧਰ ਸਾਈਡ ਤੇ ਇਹ ਜਿਹੜੇ ਬੰਦੇ ਕੋਈ ਨਾਲ ਗਏ ਨੇ, ਡਰਾਈਵਰ ਆ, ਕੋਈ ਹੋਰ ਹੈ, ਉਹਦੇ ਲਈ ਵੀ ਬੜੀ ਸਹੂਲਤ ਰੱਖੀ ਇਹਨਾਂ ਨੇ। ਉਹਦੇ ਲਈ ਰੈਸਟ ਰੂਮ, ਕਾਫੀ ਵੱਡਾ ਵੇਟਿੰਗ ਰੂਮ ਬਣਾਇਆ ਹੋਇਆ ਇੱਧਰਲੇ ਪਾਸੇ। ਇਹ ਇਹਦਾ ਮੇਨ ਗੇਟ ਹੈਗਾ ਇਹ ਵਾਲਾ, ਬਿਲਕੁਲ ਇਹ ਵਾਲਾ ਗੇਟ। ਤੇ ਬਾਕੀ ਬਹੁਤ ਸਫਾਈ ਹੈ ਇੱਥੇ। ਸੰਗਤ ਕਰਤਾਰਪੁਰ ਸਾਹਿਬ ਲਈ ਜਾ ਰਹੀ ਹੈ ਤੇ ਹਰ ਇੱਕ ਕੁਛ ਨਾ ਕੁਛ ਖਾਣ ਲਈ ਲੈ ਕੇ ਜਾ ਰਿਹਾ। ਜੇਕਰ ਆਪਾਂ ਐਂਟਰੀ ਵੱਲ ਪਿੱਠ ਕਰ ਲਈਏ ਤਾਂ ਇੱਕ ਆਹ ਦ੍ਰਿਸ਼ ਦਿਖਦਾ। ਇਹ ਬਹੁਤ ਖੁੱਲ੍ਹੀ ਜਗ੍ਹਾ ਬਣਾਈ ਹੈ, ਦੇਖੋ। ਇਹਦੇ ਵਿੱਚ ਆ ਕੇ ਬੰਦੇ ਖੜ੍ਹ ਕੇ ਬੜੀ ਸੈਲਫੀਆਂ, ਪਿਕਸ ਵਗੈਰਾ ਇੱਥੇ ਕਾਫੀ ਲੈਂਦੇ ਨੇ। ਇੱਕ ਦੱਸਣ ਵਾਲੀ ਖਾਸ ਗੱਲ ਇਹ ਹੈ ਕਿ ਅਸੀਂ ਇੱਕ ਚੱਕਰ ਦੇ ਵਿੱਚ ਫਸੇ ਕਿ ਲੰਗਰ ਲਈ ਕੋਈ ਨਾ ਕੋਈ ਰਸਦ ਲੈ ਕੇ ਜਾਣੀ ਹੈ। ਅਸੀਂ ਡੇਰਾ ਬਾਬਾ ਨਾਨਕ ਆ ਕੇ ਗੁਰਦੁਆਰਾ ਸਾਹਿਬ ਰਾਤ ਕੱਟੀ ਸੀ ਤੇ ਸਵੇਰੇ ਅਸੀਂ ਉੱਥੋਂ ਰਸਦ ਸਾਝਰੇ ਲਈ, ਪਰ ਉਹਨਾਂ ਨੇ ਮਹਿੰਗੀ ਦਿੱਤੀ ਕਾਫੀ ਸਾਨੂੰ। ਪਰ ਜਦੋਂ ਅਸੀਂ ਕੋਰੀਡੋਰ ਪਹੁੰਚੇ ਤਾਂ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਜਿਹੜੀ ਉੱਥੇ ਲੈ ਕੇ ਜਾਣ ਵਾਲੀ ਰਸਦ ਹੈ, ਉਹ ਇੱਥੋਂ ਵੀ ਮਿਲਦੀ ਹੈ। ਤੇ ਇਹ ਹੈਗੀ ਹੈ, ਜਦੋਂ ਆਪਾਂ ਅੰਦਰੋਂ ਐਂਟਰੀ ਕਰਦੇ ਹਾਂ, ਦੇਖੋ, ਇਹ ਜਿੱਥੇ ਗੱਡੀਆਂ ਪਾਰਕ ਕਰਦੇ ਹਾਂ ਆਪਾਂ, ਤੇ ਉਹ ਦੇਖੋ। ਤੇ ਉਹ ਗੱਡੀਆਂ ਪਾਰਕ ਕੀਤੀਆਂ ਹੋਈਆਂ ਨੇ ਤੇ ਸਟੈਚੂ ਬਣੇ ਹੋਏ ਬੜੇ ਵਧੀਆ ਵਧੀਆ। ਤੇ ਸੰਗਤ ਆ ਰਹੀ ਹੈ। ਜਦੋਂ ਅਸੀਂ ਆਉਂਦੇ ਹਾਂ ਤਾਂ ਸਾਨੂੰ ਇੱਥੇ ATM ਦੀ ਸੁਵਿਧਾ ਵੀ ਉਪਲਬਧ ਹੈ SBI ਦੀ। ਤੇ ਇਹਨਾਂ ਦਰਵਾਜ਼ੇ ਰਾਹੀਂ ਅੰਦਰ ਐਂਟਰੀ ਹੈ। ਅੰਦਰ ਆ ਕੇ
ਸ਼੍ਰੀ ਦਰਬਾਰ ਸਾਹਿਬ ਸਾਹਿਬ ਜਾਣ ਵਾਲੀ ਸੰਗਤ
ਤੇ ਜਿਹੜੇ ਇਹ ਅੰਦਰ ਹੈ।
ਸੁੰਦਰ ਰੁਮਾਲਾ ਸਾਹਿਬ ਅਤੇ ਉੱਥੇ ਵਾਸਤੇ ਲੰਗਰ ਵਾਸਤੇ ਰਸਤਾਂ ਖਰੀਦ ਸਕਦੇ ਹਨ।
ATM ਦੀ ਸੁਵਿਧਾ।
ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਜਾਣੇ ਵਾਲੀ ਸੰਗਤ।
SBI ਦੇ ਇਹ ਜਿਹੜੇ ਆਪਣੇ ਅੰਦਰ ਹੈ ਆਪਣਾ ATM, ATM ਦੇ ਥਰੂ ਜਿੱਥੇ ਆ ਕੇ
यहाँ से
ਇਹ ਹੈ ਜੀ ਉਹ ਪੁਆਇੰਟ ਆਪਣਾ ਜਿੱਥੋਂ ਆਪਾਂ ਕੋਈ ਸਮੱਗਰੀ ਜਾਂਦੇ ਲੈ ਸਕਦੇ ਹਾਂ।
ਕੇ लिए ਸਮੱਗਰੀ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਜਾਣ ਵਾਲੀ ਸੰਗਤ ਇੱਥੋਂ ਸੁੰਦਰ ਰੁਮਾਲਾ ਸਾਹਿਬ ਅਤੇ ਉੱਥੇ ਵਾਸਤੇ ਲੰਗਰ ਵਾਸਤੇ ਰਸਤਾਂ ਖਰੀਦ ਸਕਦੇ ਹਨ। गुरुद्वारा श्री दरबार साहिब करतारपुर साहब जाने वाली संगत यहाँ से वहाँ के लिए लंगर के लिए सामग्री खरीद सकते हैं। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਜਾਣ ਵਾਲੀ ਸੰਗਤ ਇੱਥੋਂ ਸੁੰਦਰ ਰੁਮਾਲਾ ਸਾਹਿਬ ਅਤੇ ਉੱਥੇ ਵਾਸਤੇ ਲੰਗਰ ਵਾਸਤੇ ਰਸਤਾਂ ਖਰੀਦ ਸਕਦੇ ਹਨ। ਸਾਹਿਬ ਕਰਤਾਰਪੁਰ ਸਾਹਿਬ ਜਾਣ ਵਾਲੀ ਸੰਗਤ।
ਇਹ ਸਾਰੇ ਸ਼੍ਰੀ ਰੁਮਾਲਾ ਸਾਹਿਬ ਨੇ।
ਸੁੰਦਰ ਰੁਮਾਲਾ ਸਾਹਿਬ ਅਤੇ ਉੱਥੇ ਵਾਸਤੇ ਲੰਗਰ ਵਾਸਤੇ ਰਸਤਾਂ ਖਰੀਦ
ਰਸਦਾਂ ਦੇ ਵਿੱਚ ਹੈ ਚੀਨੀ, ਦੇਸੀ ਘੀ, ਚਾਹ ਪੱਤੀ, ਅਚਾਰ, ਆਟਾ ਤੇ ਬਾਕੀ ਦਾਲਾਂ।
ਖਰੀਦ ਸਕਦੇ हैं।
ਇਹ ਸਾਰੇ, ਇਹ ਬਿਲਕੁਲ ਕੋਰੀਡੋਰ ਦੇ ਨਾ ਅੰਦਰਲੇ ਪਾਸੇ ਹੈ। ਜਦੋਂ ਆਪਾਂ ਆਰਾਮ ਨਾਲ, ਬਾਜ਼ਾਰ ਨਾਲੋਂ ਵੀ ਸਸਤਾ ਰੇਟ ਹੈ, ਠੀਕ ਹੈ, ਤੇ ਇੱਥੋਂ ਆਪਾਂ ਲੈ ਕੇ ਸਾਰਾ ਭੇਜ ਸਕਦੇ ਹਾਂ।
ਵਾਸਤੇ ਲੰਗਰ ਵਾਸਤੇ ਰਸਤਾਂ ਖਰੀਦ ਸਕਦੇ ਹਨ।
ਇਹ ਸਾਡੇ ਬਾਈ ਹੈਗੇ ਇੱਥੋਂ ਨੇੜੇ ਹੀ।
ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਜਾਣੇ ਵਾਲੀ ਸੰਗਤ।
ਇਹ ਨੇੜੇ ਹੀ ਪਿੰਡ ਆ ਆਪਣੇ। ਕੀ ਪਿੰਡ ਹੈ ਜੀ ਆਪਣੇ ਪਿੰਡ ਦਾ? ਹੈਂ?
ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ ਤੋਂ ਨੇ ਤੇ ਕਾਫੀ ਦੇਰ ਇਹ ਮੋਹਾਲੀ, ਚੰਡੀਗੜ੍ਹ ਵੀ ਰਹਿ ਕੇ ਆਏ ਨੇ ਤੇ ਬੜਾ ਦਿਲ ਇਹਨਾਂ ਕੋਲ ਬੈਠ ਕੇ ਟਾਈਮ ਅਸੀਂ ਪਾਸ ਕੀਤਾ। ਤੇ ਤੁਹਾਡੇ ਰੇਟ ਵਗੈਰਾ ਠੀਕ ਨੇ ਸਾਰੇ? ਵੈਸੇ ਤਾਂ ਮੈਂ ਦੇਖੇ ਕੋਲੇ ਬੈਠ ਕੇ।
ਸਾਰੇ ਮਾਰਕੀਟ ਵਾਲੇ ਰੇਟ।
ਮਾਰਕੀਟ ਘੱਟ ਨੇ ਮਾਰਕੀਟ ਨਾਲੋਂ।
ਨਾਲੋਂ ਵੀ ਘੱਟ।
ਇਸ ਲਈ ਫਿਰ ਆਪਾਂ ਇਹ ਦੇਖ ਸਕਦੇ ਹਾਂ, ਕੋਈ ਵੀ ਚੀਜ਼ ਲੈਣੀ ਚਾਹੁੰਦੇ ਆ, ਬਾਜ਼ਾਰ ਚੋਂ ਲੈਣ ਦੀ ਬਾਹਰ ਲੋੜ ਨਹੀਂ ਹੈ, ਅੰਦਰ ਆ ਕੇ ਇੱਥੋਂ ਲੈ ਕੇ ਤੇ ਆਪਦੀ ਪੈਕਿੰਗ ਕਰਕੇ ਇਹਦੇ ਵਿੱਚ ਰੱਖ ਦਿੰਦੇ ਨੇ ਤੇ ਇੱਥੋਂ ਲਿਜਾ ਕੇ ਅੱਗੇ ਵੀ ਸਾਰਾ ਇੰਤਜ਼ਾਮ ਕਰਦੇ ਨੇ ਕਿ ਸਿੱਧਾ ਉਹ ਕੋਰੀਡੋਰ ਦੇ ਗੇਟ ਨੰਬਰ 2 ਤੇ D ਦੇ ਵਿਚਕਾਰ ਚਲੇ ਜਾਂਦੇ ਨੇ। ਅੱਗੇ ਜਾ ਕੇ ਫੇਰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਚੱਕਣ ਚੁਕਾਉਣ ਦੀ ਵੀ। ਤੁਸੀਂ ਜਿੰਨੀ ਮਰਜ਼ੀ ਰਸਦ, ਵੱਧ ਤੋਂ ਵੱਧ ਕਿੰਨੀ ਰਸਦ ਲੈ ਕੇ ਜਾ ਸਕਦਾ ਇੱਕ ਬੰਦਾ?
7 ਕਿਲੋ।
7 ਕਿਲੋ ਇੱਕ ਬੰਦੇ ਕੋਲੇ ਹੋ ਸਕਦੀ ਹੈ। ਜਿੰਨੇ ਬੰਦੇ ਜੇ ਵੱਧ ਵੀ ਲੈ ਕੇ ਜਾਣੀ ਹੈ, ਨਾਲ ਹੋਰ ਬੰਦੇ ਜਾਂਦੇ ਨੇ ਤੇ ਉਹਨਾਂ ਦੇ ਹਿੱਸੇ 'ਚ ਗਿਣਿਆ ਜਾਂਦਾ ਵੀ ਆਹ ਨਾਲ ਨੇ ਸਾਡੇ ਜੀ। ਸੱਤ ਬੰਦੇ ਸੱਤ ਸੱਤ 49, 50 ਕਿਲੋ ਤੱਕ ਲੈ ਕੇ ਜਾ ਸਕਦੇ ਆ। ਤੇ ਬੜਾ ਦਿਲ ਖੁਸ਼ ਹੋਇਆ ਇਹਦੇ ਨਾਲ ਕਿ ਆਪਾਂ ਨੂੰ ਬਾਹਰੋਂ ਸਮਾਨ ਚੱਕਣ ਦੀ ਲੋੜ ਨਹੀਂ ਹੈ। ਬਾਕੀ ਸਾਡੇ ਵਧੀਆ ਬਹੁਤ ਨਾਈਸ ਬੰਦੇ ਨੇ ਵੀ। ਅਸੀਂ ਸਾਰਿਆਂ ਨੂੰ ਇਹ ਦੱਸਣਾ ਜ਼ਰੂਰੀ ਸੀ ਕਿਉਂਕਿ ਸਾਡੇ ਨਾਲ ਅੱਜ ਹੋਈ ਹੈ ਇਹ। ਅਸੀਂ ਬਾਜ਼ਾਰ 'ਚੋਂ ਖਰੀਦ ਕੇ ਲੈ ਕੇ ਆਏ ਹਾਂ ਮਹਿੰਗੇ ਭਾਅ। ਦਾਲ ਇਹਨਾਂ ਦੇ 100 ਰੁਪਏ ਕਿਲੋ ਹੈ, ਅਸੀਂ ਬਾਜ਼ਾਰ 'ਚੋਂ 120 ਰੁਪਏ ਕਿਲੋ ਖਰੀਦ ਕੇ ਲੈ ਕੇ ਆਏ ਹਾਂ। ਇਹ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਗੱਲ ਨੂੰ ਧਿਆਨ 'ਚ ਰੱਖਿਆ ਜਾਵੇ ਕਿ ਆਉਣ ਵੇਲੇ ਸਾਰੇ ਪਾਰਕ 'ਚ ਲਾ ਕੇ ਗੱਡੀ ਸਿੱਧਾ, ਪੈਸਿਆਂ ਦੀ ਲੋੜ ਹੈ, ATM 'ਤੇ ਆ ਜਾਓ। ATM ਦੇ ਨਾਲ ਹੀ ਸਾਡੇ ਲੰਗਰ ਰਸਦ ਗੁਰੂ ਨਾਨਕ ਹੱਟ ਇਹਦਾ ਨਾਂ ਹੇਠ ਬਣਿਆ ਹੋਇਆ। ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਬਸ ਅਸੀਂ ਤੇ ਸੰਗਤ ਨੂੰ ਇਹੀ ਅਪੀਲ ਕਰਾਂਗੇ ਜੀ, ਬਾਹਰੋਂ ਚੱਕ ਕੇ ਨਾ ਲਿਆਉਣ। ਤੇ ਇਹ ਉਹਨਾਂ ਦੀ ਸਹੂਲਤ ਵਾਸਤੇ ਹੀ ਖੋਲ੍ਹਿਆ ਗਿਆ।
ਠੀਕ ਹੈ।
ਗੁਰੂ ਨਾਨਕ ਨਾਮ ਲੇਵਾ ਸੰਗਤਾਂ ਇੱਥੇ ਦਰਸ਼ਨ
ਕਿਆ ਬਾਤ ਹੈ। ਦੇਖੋ ਗੱਲ ਹੈ, ਜਿਹਦੇ ਵਿੱਚ ਪਿਆਰ ਹੁੰਦਾ ਨਾ, ਉਹ ਸਭ ਕੁਝ ਕਰ ਲੈਂਦਾ ਹੈ। ਤੇ ਲੋਕਾਂ ਮੈਂ ਕੋਲੇ ਬੈਠ ਕੇ ਥੋੜ੍ਹਾ ਦੇਖਿਆ, ਮੈਂ ਇਹਨਾਂ ਨੂੰ ਦੱਸਿਆ ਨਹੀਂ ਹੈ ਕਿ ਮੈਂ ਵੀਡੀਓ ਬਣਾਉਣੀ ਹੈ। ਮੈਂ ਇਹਨਾਂ ਦੀ ਪਹਿਲਾਂ ਡੀਲਿੰਗ ਦੇਖੀ ਹੈ, ਬਹੁਤ ਪਿਆਰ ਭਰੀ ਡੀਲਿੰਗ ਹੈ। ਪਬਲਿਕ ਨਾਲ ਬਹੁਤ ਹੀ ਪਿਆਰ ਨਾਲ ਪੇਸ਼ ਆਉਂਦੇ ਨੇ ਇਹ, ਤੇ ਹਰ ਇੱਕ ਦੀ ਪ੍ਰੋਬਲਮ ਜਿੰਨੀ ਕੁ ਹੁੰਦੀ ਹੈ, ਉਹ ਸੋਲਵ ਕਰਦੇ ਨੇ। ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ। ਹਾਂਜੀ, ਇੱਕ ਨਵੀਂ ਚੀਜ਼ ਹੋਰ ਦਿਖੀ, ਜਿਹੜਾ ਮੇਨ ਗੇਟ ਹੈ, ਮੇਨ ਗੇਟ ਦੇ ਨਾਲ ਹੀ ਕੁਰਸੀ 'ਤੇ ਇੱਕ ਬੰਦਾ ਬੈਠਾ ਹੈ। ਉਹਨੂੰ ਰਿਕੁਐਸਟ ਕਰੋ ਕਿ ਅਸੀਂ ਜਿਹੜੇ ਬੰਦੇ ਨਾਲ ਨਹੀਂ ਗਏ, ਉਹ ਵੀ ਅਸੀਂ ਉਹਦੇ 'ਤੇ ਜਾਣਾ, ਲਾਈਵ ਦੇਖਣਾ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ, ਤਾਂ ਉਹ ਇੱਕ ਸਲਿੱਪ ਦਿੰਦੇ ਨੇ। ਸਲਿੱਪ ਦੇਣ ਦੇ ਨਾਲ ਇੱਕ ਟੋਕਨ ਦਿੰਦੇ ਨੇ, ਜਿਹਨਾਂ ਦੇ ਵਿੱਚ ਅਸੀਂ ਉਹ ਲੈ ਕੇ ਆਏ ਬਾਹਰੋਂ। ਇਹ ਬੀਬੀਆਂ ਮੇਰੀਆਂ ਨਾਲ ਭਾਈ ਇਹ ਵੀ ਰਹੀਆਂ ਹੋਈਆਂ ਜਿਹੜੇ ਨਾਲ ਨਹੀਂ ਜਾ ਸਕੀਆਂ, ਤੇ ਇੱਕ ਚੰਡੀਗੜ੍ਹ ਤੋਂ ਨੇ ਇਹਦੇ ਵਿੱਚ। ਤੇ ਹੁਣ ਅਸੀਂ ਸਾਰੇ 1 ਨੰਬਰ ਗੇਟ ਦੇ ਵਿੱਚ ਹੀ ਆ ਕੇ ਅੰਦਰ ਬੈਠ ਕੇ ਲਾਈਵ ਦੇਖਾਂਗੇ।
ਸਭ ਤੋਂ ਪਹਿਲਾਂ ਤੁਹਾਡੇ ਬਿਲਕੁਲ
ਇਨਰ ਕੋਰੀਡੋਰ।
ਇਹ ਜੋੜੇ ਘਰ ਦਾ, ਇੱਥੇ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਵਾ ਲੈਣੇ ਨੇ। ਤੇ ਜੋੜੇ ਘਰ ਤੋਂ ਜਿਹੜਾ ਅੱਗੇ ਨਾਲ ਵਾਲਾ ਕਮਰਾ, ਉਹ ਹੈ ਲਾਕਰ ਰੂਮ। ਅਗਰ ਕੋਈ ਆਪਣਾ ਐਕਸਟਰਾ ਸਮਾਨ, ਬੈਗ ਵਗੈਰਾ ਰੱਖਣਾ ਚਾਹੋ ਤੇ ਤੁਸੀਂ ਲਾਕਰ ਰੂਮ ਦੇ ਵਿੱਚ ਰੱਖ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਲੰਗਰ ਲੈ ਕੇ ਆਇਆ ਹੋਇਆ ਤੇ ਡਿਉਢੀ ਦੇ ਬਿਲਕੁਲ
ਲਾਈਵ। ਇਹ ਲਾਈਵ ਇਸ ਤਰ੍ਹਾਂ ਲਗਾਤਾਰ ਚੱਲਦਾ ਹੈ।
ਲੱਗਿਆ ਹੋਇਆ ਲੰਗਰ ਵਾਲਾ, ਉਹ ਤੁਸੀਂ ਸਾਹਮਣੇ ਕਾਊਂਟਰ ਤੇ ਜਮ੍ਹਾਂ ਕਰਵਾ ਦੇਣਾ। ਉਹ ਲੰਗਰ ਹਾਲ।
ਇਹ ਐਤਕੀਂ ਇਹਨਾਂ ਨੇ ਨਵੀਂ ਫੈਸਿਲਿਟੀ ਦਿੱਤੀ ਹੈ ਕਿ ਜਿਹੜੇ ਅੱਗੇ ਬੰਦੇ ਨਹੀਂ ਜਾ ਰਹੇ, ਉਹ ਇੱਥੋਂ ਲਾਈਵ ਬੈਠ ਕੇ ਵੀ ਦੇਖ ਰਹੇ ਨੇ।
ਤੇ ਐਸੇ ਬਰਾਂਡੇ ਦੇ ਵਿੱਚ ਐਂਟਰ ਹੋਣਾ। ਇਹ ਜਿਹੜਾ ਬਰਾਂਡਾ, ਇਸ ਬਰਾਂਡੇ ਦੇ ਬਿਲਕੁਲ ਸੈਂਟਰ ਵਿੱਚ ਜਾ ਕੇ ਸਰੋਵਰ ਸਾਹਿਬ ਦਾ ਪ੍ਰਬੰਧ ਕੀਤਾ ਹੋਇਆ। ਉੱਥੇ ਤੁਸੀਂ ਇਸ਼ਨਾਨ ਕਰ ਸਕਦੇ ਹੋ। ਤੇ ਜਿਹੜੇ ਮੇਨ ਗੁਰਦੁਆਰਾ ਸਾਹਿਬ ਨੇ, ਜਿੱਥੇ ਬਾਬਾ ਜੀ ਦੀ ਸਮਾਧੀ ਹੈ, ਉਹ ਬਿਲਡਿੰਗ ਦੇ ਬਿਲਕੁਲ ਸੈਂਟਰ ਵਿੱਚ ਹੈ।
ਉੱਤੇ ਬੜੀ ਸੋਹਣੇ ਸੋਹਣੇ ਲਾਈਆਂ ਦੇਖੋ ਬਾਬੇ ਨਾਨਕ ਦੀਆਂ।
ਇਤਿਹਾਸਿਕ ਉਸ ਤਰ੍ਹਾਂ ਦੇ ਮੌਜੂਦ ਹੈ। ਖੂਹ ਸਾਹਿਬ ਦਾ ਜਲ ਤੁਸੀਂ ਉੱਥੇ ਖੂਹ ਸਾਹਿਬ ਤੋਂ ਵੀ ਪੀ ਸਕਦੇ ਹੋ। ਤੇ ਇਹ ਜਿਹੜੇ ਜਿਹੜੇ ਵਾਟਰ ਕੂਲਰ ਪਏ ਹੋਏ ਨੇ ਦੋਨਾਂ ਪਾਸੇ, ਇਹਨਾਂ ਵਿੱਚ ਵੀ ਬਾਬਾ ਜੀ ਦੇ ਖੂਹ ਸਾਹਿਬ ਦਾ ਅੰਮ੍ਰਿਤ ਜਲ ਹੈ, ਤੁਹਾਡੇ ਪੀਣ ਵਾਸਤੇ ਰੱਖਿਆ ਹੋਇਆ ਹੈ। ਤੁਸੀਂ ਨਾਲ ਵੀ ਲੈ ਕੇ ਜਾ ਸਕਦੇ ਹੋ।
ਇਹ ਸਿਰੇ ਤੱਕ।
ਤੇ ਅੰਦਰ ਜਾ ਕੇ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਇਸ ਤਰਫ ਸਾਹਮਣੇ ਦੇਖੋਗੇ ਤੇ ਉੱਥੇ ਤੁਹਾਨੂੰ ਇੱਕ ਬਿਲਡਿੰਗ ਨਜ਼ਰ ਆਵੇਗੀ। ਉਸ ਬਿਲਡਿੰਗ ਦੇ ਮੱਥੇ ਦੇ ਉੱਤੇ ਮੋਟਾ ਜਿਹਾ ਲਿਖਿਆ ਹੋਵੇਗਾ, ਕਰਤਾਰਪੁਰ ਕਰਤਾ ਵਸੇ ਸੰਤਨ ਕੇ ਵਾਸ। ਉਹ ਜਿਹੜੀ ਇਸ ਪਾਸੇ ਕਰਤਾਰਪੁਰ ਵਾਲੀ ਬਿਲਡਿੰਗ ਹੈ, ਖਾਣਾ ਖਾਣ ਤੋਂ ਬਾਅਦ ਅਗਰ ਤੁਹਾਡੇ ਚੋਂ ਕੋਈ ਮਾਰਕੀਟ ਜਾਣਾ ਚਾਹੁੰਦਾ ਕੋਈ ਪਰਚੇਜ਼ਿੰਗ ਵਾਸਤੇ, ਤੇ ਫਿਰ ਜਦੋਂ ਤੁਸੀਂ ਲੰਗਰ ਹਾਲ ਤੋਂ ਬਾਹਰ ਨਿਕਲਣਾ, ਲੰਗਰ ਹਾਲ ਦੇ ਬਿਲਕੁਲ ਨਾਲ ਹੀ ਉਹਦੇ ਬੈਕ ਸਾਈਡ ਤੇ ਮਾਰਕੀਟ ਹੈ, ਤੁਸੀਂ ਉੱਥੋਂ ਦੀ ਮਾਰਕੀਟ ਜਾ ਸਕਦੇ ਹੋ। ਲੰਗਰ ਹਾਲ ਦੇ ਬਾਹਰ ਐਕਸਟਰਾ ਚੱਪਲਾਂ ਪਈਆਂ ਹੁੰਦੀਆਂ ਨੇ, ਤੁਸੀਂ ਉਹ ਚੱਪਲਾਂ ਯੂਜ਼ ਕਰਕੇ ਮਾਰਕੀਟ ਜਾ ਸਕਦੇ ਹੋ। ਬਾਕੀ ਬਿਲਡਿੰਗ ਦੇ ਅੰਦਰ ਹਰ ਜਗ੍ਹਾ ਸਾਈਨ ਬੋਰਡ ਲੱਗੇ ਹੋਏ ਨੇ। ਜਿਸ ਤਰ੍ਹਾਂ ਕਿ ਸਾਹਮਣੇ ਇੱਕ ਬਲੂ ਕਲਰ ਦਾ ਸਾਈਨ ਬੋਰਡ ਲੱਗਿਆ ਹੋਇਆ ਹੈ, ਇਹ ਦੱਸਦਾ ਪਿਆ ਕਿ ਇਸ ਤਰਫ ਜੋੜਾ ਘਰ ਔਰ ਵਾਪਸ ਜਾਣਾ। ਸੇਮ ਐਸੇ ਤਰ੍ਹਾਂ ਦੇ ਸਾਈਨ ਬੋਰਡ ਬਿਲਡਿੰਗ ਦੇ ਹਰ ਮੇਨ ਪੁਆਇੰਟ ਉੱਤੇ।
ਦੇਖੋ, ਜਿਵੇਂ ਇਹਨਾਂ ਨੇ ਗਲ ਦੇ ਵਿੱਚ ਪਾਏ ਨੇ, ਇਹ ਸਾਨੂੰ ਅਲੱਗ ਦਿੱਤੇ ਗਏ ਨੇ।
ਹੋਵੇ ਤੇ ਪੰਜਾਬ ਟੂਰਿਸਟ ਪੁਲਿਸ ਤੁਹਾਡੀ ਸੇਵਾ ਵਾਸਤੇ ਇੱਥੇ ਮੌਜੂਦ ਹੈ। ਬਰੀਫਿੰਗ ਤੋਂ
ਲਓ ਜੀ, ਇਹ ਆਈ ਲਾਈਵ ਕਰਤਾਰਪੁਰ ਸਾਹਿਬ।
ਇਹ ਲਾਈਵ ਤੇ ਆ ਗੁਰਦੁਆਰਾ ਸਾਹਿਬ ਦੇ ਨਾ ਦਰਸ਼ਨ ਹੋਣ ਡਏ ਲਾਈਵ।
ਇਹ ਕੋਰੀਡੋਰ ਦੇ ਅੰਦਰ ਵਾਲਾ ਪਾਸਾ, ਜਿੱਧਰ ਕਾਗਜ਼ ਪੱਤਰ ਸਾਰੇ ਚੈੱਕ ਕੀਤੇ ਜਾਂਦੇ ਨੇ। ਉਹ ਪਰਲਾ ਗੇਟ ਜਿੱਧਰ ਹੀ ਸਾਰਿਆਂ ਨੂੰ ਐਂਟਰੀ ਦਿੱਤੀ ਜਾਂਦੀ, ਜਿਹਨੂੰ ਪਰਮਿਸ਼ਨ ਮਿਲੀ ਹੋਈ ਹੈ। ਅਸੀਂ ਹੈਗੇ ਬਿਨਾਂ ਪਰਮਿਸ਼ਨ ਵਾਲੇ, ਬਿਨਾਂ ਪਰਮਿਸ਼ਨ ਤੋਂ ਜਿਹੜੇ ਬੈਠਦੇ ਆ। ਤੇ ਬੈਠਣ ਨੂੰ ਬਹੁਤ ਸੋਹਣੀ ਜਗ੍ਹਾ ਬਣੀ ਹੈ। ਇਹ ਏਅਰ ਕੰਡੀਸ਼ਨ ਕਮਰੇ ਨੇ, ਸਾਰਾ ਹਾਲ ਆ ਸਾਰਾ। ਇਹ ਸਟੈਚੂ ਜਿਹੜੇ ਨੇ ਲੱਗੇ ਹੋਏ, ਇਹ ਪਹਿਲਾਂ ਉੱਧਰ ਬਣੇ ਹੋਏ ਸੀਗੇ ਤੇ ਹੁਣ ਇਹ ਇੱਥੇ ਐਂਟਰੀ ਲਾ ਕੇ ਇਹਨੂੰ ਬੈਠਣ ਲਈ ਜਗ੍ਹਾ ਬਣਾਤੀ ਹੈ ਇਹ।
जो सवारी लेके आया उनके पास।
मतलब नहीं, मतलब ਜ਼ਿਆਦਾ ਕੈਸੇ ਕਰੇਗਾ?
ਜ਼ਿਆਦਾ ਕੋਈ ਕਹੇਗਾ ਤਾਂ ਭੇਜ ਦਿਓ। ਜ਼ਿਆਦਾ ਕਹੇਗਾ ਤਾਂ ਭੇਜ ਦਿਓ, ਨਹੀਂ ਤਾਂ ਕੋਈ ਗੱਲ ਨਹੀਂ।
ਇਹ ਬਾਬਾ ਜੀ ਜਿਹੜੇ ਹੈਗੇ ਨੇ, ਡਾਕਟਰ ਸਾਹਿਬ ਨੂੰ ਬਾਹਰ ਕੋਰੀਡੋਰ ਦੇ ਮਿਲੇ ਸੀਗੇ ਬੈਠੇ।
ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਆਈਆਂ ਸੰਗਤਾਂ ਦੇ ਸੁੱਖ ਵਰਤਾਵੀਂ ਬਾਬਾ ਨਾਨਕ। ਆਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾ ਮਹਾਰਾਜ। ਆਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਇਹਨਾਂ ਦੀ ਕਮਾਈ 'ਚ ਬਰਕਤ ਪਾਵੀਂ ਬਾਬਾ ਨਾਨਕ। ਇਹਨਾਂ ਦੇ ਜੀਆਂ ਦੇ ਸੁੱਖ ਵਰਤਾਵੀਂ ਬਾਬਾ ਨਾਨਕ।
ਬਾਬਾ ਜੀ, ਪਰਿਵਾਰ ਪਰਿਵੂਰ ਹੈਗਾ?
ਹਾਂਜੀ, ਹੈਗਾ।
ਕਰਦੇ ਬੱਚੇ ਬੁੱਚੇ ਕੰਮ ਕਰਦੇ?
ਹਾਂਜੀ, ਕਰਦੇ।
ਤੁਸੀਂ ਇੱਥੇ ਕਦੋਂ ਦੇ ਬੈਠੇ?
ਮੈਨੂੰ ਬੜਾ ਚਿਰ ਹੋ ਗਿਆ ਜੀ, 15-16 ਸਾਲ ਤੋਂ ਬੈਠੇ ਹਾਂ। ਹਾਂਜੀ। ਸੰਗਤ ਦੇ ਆਸਰੇ ਆ ਜਾਈਦਾ, ਚਲੋ ਕੋਈ ਸੇਵਾ ਕਰ ਲੈਂਦਾ ਕੋਈ।
ਠੀਕ ਹੈ।
ਹਾਂਜੀ।
ਕਿਹੜਾ ਪਿੰਡ ਆ ਤੁਹਾਡਾ?
ਊਧੋ ਹੈ।
ਊਧੋ।
ਊਧੋ ਕੇ? ਇਹ ਤੇ ਉੱਧਰ ਬਟਾਲੇ ਕੋਲੇ ਨਹੀਂ ਰਹਿ ਜਾਂਦਾ?
ਊਧੋ ਵਾਲੀ ਆ, ਸ਼ਿਕਾਰ ਮਾਛੀਆਂ ਆ ਕੇ ਊਧੋ ਵਾਲੀ।
ਆਹੋ, ਆਹੋ।
ਉੱਥੋਂ ਆਉਂਦੇ ਜੇ ਰੋਜ਼?
ਹਾਂ, ਰੋਜ਼।
ਕੀ ਕਾਹਤੇ ਆਉਣਾ, ਬੱਸ ਤੇ?
ਉੱਥੋਂ ਬੱਸ ਤੇ ਆ ਜਾਈਦਾ ਤੇ ਇੱਥੋਂ ਸਾਈਕਲ ਰੱਖਿਆ ਡੇਰੇ ਉੱਤੇ, ਬੰਨ੍ਹ ਕੇ ਬਾਜਾ ਬੂਜਾ ਆ ਜਾਈਦਾ।
ਸਾਈਕਲ ਚਲਾ ਲੈਂਦੇ ਜੇ ਇੰਨਾ?
ਚਲਾ ਲੈਂਦੇ।
ਵਾਹ ਜੀ, ਕਿਆ ਬਾਤ। ਆਹ ਸਾਈਕਲ ਹੈ? ਸਾਈਕਲ ਤਾਂ ਬਜ਼ੁਰਗੋ ਨਵਾਂ ਵੈਸੇ ਤੁਹਾਡਾ।
ਹਾਂਜੀ। ਤੁਹਾਡੀ ਮਿਹਰ ਹੈ ਸੰਗਤ ਦੀ।